ਕੌਡੀ, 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 ਕੌਡੀ।
ਗੱਲ ਸਹੀ ਹੋਈ ਹੈ। ਇਧਰ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਮੇਰੇ ਪੰਜਾਬੀ ਵੀਰੋ, ਤੋਚੀ ਜੀ 2 ਮਿੰਟ ਹੀ ਰੁਕ ਲਿਓ, ਇਧਰ ਆਪਾਂ ਦੁਨੀਆ ਨੂੰ ਦਿਖਾ ਦਈਏ। ਆਓ ਜਿਹੜੇ 365 ਦੇ ਜੁੜੇ ਨੇ ਸੇਵਕਾ, ਆਹ ਦਿਖਾ, ਆ ਟੋਰਾਂਟੋ ਤੋਂ ਆਇਆ ਹੈ। ਇਹ ਦੁਨੀਆ ਦਾ ਟੌਪਰ ਹੈ। ਇਹ ਤੋਚੀ ਆ ਕਾਲੇ ਸੰਘਿਆਂ ਵਾਲਾ, ਜਿਹੜਾ ਸਾਰਾ ਸਾਰਾ ਦਿਨ ਹੀ ਕਬੱਡੀਆਂ ਪਾਉਂਦਾ ਰਹਿੰਦਾ ਸੀਗਾ। ਅੱਜ ਵੀ ਸਰੀਰ ਫਿੱਟ ਹੈ। ਬੇਸ਼ੱਕ ਕਹਿੰਦੇ ਬੱਚੇ ਬਰਾਬਰ ਦੇ ਨੇ, ਪਰ ਸਰੀਰ ਅੱਜ ਵੀ ਤੋਚੀ ਦਾ ਪੂਰਾ ਫਿੱਟ ਹੈ। ਇਹ ਮਾਣ ਹੈ ਸਾਡੀ ਖੇਡ ਕਬੱਡੀ ਦਾ। ਔਰ ਲੈ ਵੀ ਕਮਲ ਟਿੱਬੇ ਵਾਲਿਆ, ਦੋ ਕਦਮ ਚੱਲ ਕੇ ਆ ਇਸ ਖੇਡ ਮੈਦਾਨ ਦੇ ਵਿੱਚ, ਕਿਉਂਕਿ ਨੌਜਵਾਨਾਂ ਤੈਨੂੰ ਵੀ ਦੁਨੀਆ ਉਡੀਕ ਰਹੀ ਸੀਗੀ। ਆਹ ਕਹਿੰਦੇ ਕਮਲ ਟਿੱਬੇ ਵਾਲਾ ਹੈ, ਇਹ ਦੁਨੀਆ ਦਾ ਟੌਪਰ ਹੈ ਮੇਰੇ ਪੰਜਾਬੀ ਵੀਰੋ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਇਸ ਨੌਜਵਾਨ ਦੇ ਲਈ, ਇਸ ਨੌਜਵਾਨ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ। ਔਰ ਇਹ ਭਰਾ ਆਇਆ ਹੈ ਔਰ ਪਿਛਲੇ ਸਮੇਂ ਦੌਰਾਨ ਮੇਰੇ ਵੀਰੋ ਛੋਟੇ ਭਰਾ ਦੀ ਮੇਰੇ ਵੀਰੋ ਵੱਡਾ ਘਾਟਾ ਵੀ ਪਿਆ ਸੀ, ਇਸ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹੈ। ਲੈ ਵੀ ਕਮਲ ਸਿਆਂ, ਹੌਸਲਾ ਨਹੀਂ ਹਾਰਨਾ ਹੈ, ਔਰ ਭਰਾ ਨਾਲ ਹੀ ਹੈ ਨੌਜਵਾਨ ਹੈ, ਔਰ ਜਿੱਥੇ ਤੂੰ ਜਾਏਗਾ ਉੱਥੇ ਉੱਥੇ ਅਮਨ ਵੀ ਪੁੱਜੂਗਾ। ਤੂੰ ਸਤਿਕਾਰ ਹੈ ਸਾਡੀ ਖੇਡ ਕਬੱਡੀ ਦਾ, ਮਾਣ ਹੈ ਤੇਰੇ ਤੇ। ਔਰ ਇਸੇ ਤਰ੍ਹਾਂ ਨੌਜਵਾਨਾਂ ਦੁਨੀਆ ਦੇ ਵਿੱਚ ਨਾਂ ਰੋਸ਼ਨ ਕਰਨਾ ਹੈ। ਇਹ ਟਿੱਬੇ ਵਾਲਾ ਕਮਲ ਹੈ, ਇਹ ਦੁਨੀਆ ਦਾ ਟੌਪਰ ਹੈ, ਇਹਦਾ ਸਿੱਕਾ ਟੋਰਾਂਟੋ ਤੱਕ ਚੱਲਦਾ ਮੇਰੇ ਵੀਰੋ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।